ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਪੂਰੇ ਦੇਸ਼ ਭਰ ਦੇ ਵਿੱਚ ਗਰਾਹਾਂ ਨੇ ਤਬਾਹੀ ਮਚਾਈ ਹੋਈ ਹੈ। ਸੋ ਅੱਜ ਗੱਲਬਾਤ ਕਰਾਂਗੇ ਆਪਾਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਿਆਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਤੇ ਕਿੱਥੇ ਕਿੱਥੇ ਜਿਹੜਾ ਹੈਗਾ ਪਾਣੀ ਦਾ ਵਹਾਅ ਜਿਹੜਾ ਘਟਾ। ਸੋ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਾਂਗੇ ਮਨਪ੍ਰੀਤ ਸਿੰਘ ਜੀ ਸਾਡੇ ਨਾਲ ਆਪਾਂ ਸਵਾਗਤ ਕਰਦੇ ਹਾਂ ਮਨਪ੍ਰੀਤ ਜੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੱਲੋ ਭਾਈ ਸੱਸੀ ਦਾ ਜਿਸ ਤਰ੍ਹਾਂ ਆਪ ਕੀ ਨੂੰ ਪਤਾ ਹੀ ਹੈ ਕਿ ਜਿਹੜਾ ਹੜ੍ਹ ਨੇ ਪੂਰੇ ਨਾਰਥ ਇੰਡੀਆ ਦੇ ਵਿੱਚ ਹੀ ਤਬਾਹੀ ਮਚਾਈ ਹੋਈ ਹੈ। ਕੰਨਿਆ ਹਨਾ ਤਾਂ ਅਜੇ ਹੀ ਅਜਨਿਆ ਵੀ ਜਰੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਆ ਕਿ ਘਰਾਂ ਦੇ ਘਾਰੇ ਜਿਹੜਾ ਤਾਂ ਪਾਣੀ ਦੇ ਵਿੱਚ ਟੈਟੇ ਦਿਖੋਗੇ ਕਿਸਰਾ ਦੇ ਲੋਕ ਕਿਸਾ ਦੇ ਰਲਟ ਜਰੀ ਕਿਤੇ ਕਿਦਰਾ ਜਿਹਦਾ ਸਭ ਤੋਂ ਵੱਡਾ ਰੀਜਨ ਆ ਜੋ ਹਿਮਾਚਲ ਦੇ ਬੱਦਲ ਫਟਣਾ ਵਾਰ-ਵਾਰ ਕਿਉਂਕਿ ਹਿਮਾਚਲ ਤੇ ਕਸ਼ਮੀਰ ਦੇ ਬਹੁਤ ਜ਼ਿਆਦਾ ਬੱਦਲ ਫਰਕ ਆ ਜਿਹਦੇ ਕਰਕੇ ਪਾਣੀ ਦੇ ਜਿਹੜੇ ਡੈਮ ਹੈਗੇ ਨੇ ਉਹ ਆਪ ਦੇ ਉੱਚ ਸਮਰੱਥਾ ਤੇ ਚੱਲਦੇ ਜਿਹਦੇ ਕਰਕੇ ਕੀ ਹੋ ਰਿਹਾ ਹੈ ਕਿ ਜਿਹਦੇ ਫਿਰ ਕੋਈ ਵੀ ਜਰਾ ਡੈਮ ਹੈਗਾ ਆਪਣੇ ਉੱਚ ਪਰਦੇ ਚੱਲਦਾ ਹੈਗਾ ਤੇ ਉਹਨੂੰ ਨਦਰ ਦੇ ਖੁੱਲੇ ਜਾਂਦੇ ਨੇ ਹੋਏ ਹੁਣ ਕੱਲ ਪਤਾ ਲੱਗੇ 4 ਫੁੱਟ ਤੱਕ ਇਹ ਫਲੱਡ ਗੇ ਰਹਿਗੇ ਆ ਪਾਖਾਨੇ ਬਲਦਮ ਦੇ ਖੁੱਲੇ ਗਏ ਨੇ ਹਾਂ ਪਾਉਂਦਮ ਦੇ ਜਿਹੜਾ ਹੈਗਾ ਦਾਵੀ ਤਰਿਆ ਤੇ ਡੈਮ ਹੈਗਾ ਉਹਦੇ ਤਕਰੀਬਨ ਤਕਰੀਬਨ 10 ਇਹ ਫਲੱਡ ਗੇ ਰਹਿਗੇ ਆ ਫਟ ਚੁੱਕੇ ਨੇ ਉਹ ਕਿਰ ਅਣਗਿਣਤ ਪਾਣੀ ਵਹਿ ਰਿਹਾ ਹੈ ਇਹਦੇ ਕਰਕੇ ਮਾਨਕਮਰ ਸਾਰੇ ਏਰੀਆ ਦੇ ਵਿੱਚ ਹਾਂ ਤੇ ਗੁਰਦਾਸਪੁਰ ਏਰੀਆ ਦੇ ਵਿੱਚ ਤੇ ਆਪਣਾ ਜਿਹੜਾ ਜਿਲ੍ਹਾਤ ਹੈ ਆਸੇਪਾ ਜਿੰਨਾ ਵੀ ਏਰੀਆ ਹੈਗਾ ਉਹ ਸਾਰਾ ਤਕਰੀਬਨ ਡੁੱਬਿਆ ਹੋਇਆ 80 ਕਿਲੋਮੀਟਰ ਦਾ ਏਰੀਆ ਜ ਟੋਟਲੀ ਡੱਪ ਚੁੱਕੇ ਰਿਆ ਤੋਂ 80 ਕਿਲੋਮੀਟਰ ਵੱਧ ਜਿਹੜੀ ਏਰੀਆ ਦੇ ਵਿੱਚ ਪਿੰਡ ਨੇ ਸਾਰੇ ਸੁਨਾਗ ਪ੍ਰਭਾਵਿਤ ਹੋ ਚੁੱਕੇ ਨੇ ਜਿੱਤੇ ਰਾਤ ਕਰਸ ਜਾ ਰਹੇ ਨੇ ਜਾ ਰਹੇ ਨੇ ਸੰਸਥਾਵਾ ਵੀ ਜਾ ਰਹੀਆਂ ਨੇ ਸਰਦਾਰ ਵੱਲੋਂ ਮੇਲਪ ਹੋ ਰਹੀ ਹੈ ਜਿਵੇਂ ਗੱਲ ਕਰੀਏ ਕਿ ਜਿਹੜਾ ਸੰਤਰੀ ਰਾਤ ਵੀ ਜਿਹੜਾ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਪਖਾਨਪੋਰਟ ਤੇ ਹਸ਼ਿਆਦਪੁਰ ਤੇ ਲੂਪਰਾਗਰ ਦੇ ਵਿੱਚ ਉਹ ਤਾਂ ਬਹੁਤ ਜ਼ਰੂਰ ਪੰਮੀ ਬਹੁਤ ਜ਼ਿਆਦਾ ਪੈ ਰਹੇ ਨੇ ਤਾਕਤ ਕੀਤਾ ਗਿਆ ਉੱਥੇ ਜਿਹੜਾ ਹੈਗਾ ਅੰਕਾ ਭਾਈ ਨੈਕਸਨਰ ਦੋ ਪੋਲਵੀ ਟੋਟਚ ਉਹ ਇੱਕ ਪੌਲ ਵੀ ਟੁੱਟ ਚੁੱਕਿਆ ਤੇ ਇੱਕ ਪੌਲ ਹੋਰ ਆ ਜਿਹਦਾ ਜ਼ੋਰ ਦਾ ਹੈਗਾ ਉਹ ਵੀ ਟੁੱਟ ਚੁੱਕਿਆ ਉੱਥੇ ਹੂੰ ਇਹ ਇੱਕ ਤਾਂ ਕੱਲ ਸੋਸ਼ਲ ਮੀਡੀਆ ਵੀਰੋ ਵਾਇਰਲ ਹੋ ਰਿਹਾ ਇਸ ਜਿਹਦੇ ਚ ਪੂਰੀ ਦੀ ਪੂਰੀ ਸਕੋਰਪੀਓ ਗੱਡੀ ਰਿੱਚੇ ਗਈ ਹੋਈ ਹੈ ਹੂੰ ਪੌਲ ਟੁੱਟੇ ਹੋਏ ਦਾ ਕੱਲ ਤੋਂ ਵੀ ਮਸਾਂ ਬਚੀ ਹੈ ਇਹ ਚੀਜ਼ਾਂ ਹੂੰ ਕਿਸ ਤਰ੍ਹਾਂ ਦੀ ਜਿਹੜਾ ਪੰਜਾਬ ਸਰਕਾਰ ਉਹਨੂੰ ਵੀ ਉਪਰਾਲੇ ਕੀਤੇ ਜਾ ਰਹੇ ਆ ਮੁੱਖ ਮੰਤਰੀ ਭਵਨ ਸਿੰਘ ਮਾਨ ਵੱਲੋਂ ਵੀ ਜਿਹੜਾ ਹਰ ਪੀੜਤਾ ਲਈ ਜੇ ਵੀ ਸੋਸ਼ਲ ਮੀਡੀਆ ਤੇ ਕਾਫੀ ਫੈਲਿਆ ਕਿ ਸੋਸ਼ਲ ਮੀਡੀਆ ਤੇ ਦੇਖਿਆ ਕਿ ਇੱਕ ਹੈਲੀਕਾਪਟਰ ਵੀ ਜਿਹੜਾ ਪੰਜਾਬ ਸਰਕਾਰ ਉਹਨਾਂ ਦਾ ਅਟਕਾ ਉਹ ਜਿਹੜਾ ਸਹਾਇਤਾ ਸੇਵਾ ਦਾ ਜ਼ਰੂਰ ਪਿਆ ਹੈਗਾ ਪਰ ਉਹ ਇਹ ਨਹੀਂ ਪਤਾ ਉਹਨਾਂ ਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਕਿ ਉਹਨੇ ਦੇ ਬਾਰੇ ਆਪਾਂ ਨੂੰ ਪ੍ਰੋਪਰ ਵੀਡੀਓ ਤਾਂ ਜਾਰੀ ਨਹੀਂ ਸਿਰ ਪੈਕਸ ਸੁਣਦੇ ਨਹੀਂ ਵੀਡੀਓ ਜਾਰੀ ਹੈ ਪਾਣੀ ਚ ਦੇਖਦੇ ਰਹੇ ਜਾਂ ਤਾਂ ਸਾਰਾ ਵੇਸਟ ਹੋ ਰਿਹਾ ਠੀਕ ਹੈ ਕਿੰਨਾ ਪਤਾ ਲੱਗਿਆ ਕਿ ਭਗਵਾਨ ਕਮਨਜੀ ਵਾਂਗ ਇੱਕ ਨਾ ਕਮੇਟੀ ਬਣਾਈ ਗਈ ਹੈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਉੱਚ ਤਾਕਤ ਦੀ ਕਮੇਟੀ ਜਿਹਦੇ ਕੋਲ ਬਹੁਤ ਸਰਨਾਪ ਤਾਕਤਾਂ ਨੇ ਸ਼ਕਤੀਆਂ ਨੇ ਇਹ ਕਮੇਟੀ ਦਾ ਕੀ ਕਾਰਜ ਹੋਵੇਗਾ ਕਿਹੜਾ ਅੰਬਰ ਜਿੰਨੇ ਜ਼ਿਲ੍ਹੇ ਹੈਗੇ ਨੇ ਪ੍ਰਭਾਵਤ ਉਹਨਾਂ ਤੇ ਨਿਗਰਾਨੀ ਕਮੇਟੀ ਰੱਖੇਗੀ ਨਿਗਰਾਨੀ ਰੱਖੇਗੀ ਇਹਦੇ ਵਿੱਚ ਤਿੰਨ ਹੈਗੇ ਮਾਲੂ ਭਾਗ ਅ ਜਲ ਸਰੋਤ ਤੇ ਕ੍ਰਾਕ ਤੇ ਸਿਵਲ ਸਪਲਾਈ ਜਿਹੜੇ ਵਿਭਾਗ ਦੇ ਸੀਨੀਅਰ ਅਧਿਕਾਰੀ ਨੇ ਉਹ ਤਿੰਨ ਬੰਦੇ ਨੇ ਇਸ ਕਮੇਟੀ ਦੇ ਵਿੱਚ ਉਹਨਾਂ ਨੇ ਕਾਉਂਸਲ ਸੇ ਹੀ ਕਿ ਪੂਰੇ ਜੇ ਆਪਣੇ ਪੂਰੇ ਪੰਜਾਬ ਦੇ ਤੇਜਰੇ ਹਰ ਦਾ ਪ੍ਰਭਾਵ ਤੇ ਰਾਹਤ ਕਾਰਜ ਕਿਵੇਂ ਚੱਲਦੇ ਪਏ ਨੇ ਕਿਸੇ ਨੂੰ ਕਿੱਥੇ ਕੀ ਲੋੜ ਹੈਗੀ ਆ ਇਸ ਕਮੇਟੀ ਟਾਗ ਪੈਨਿਆ ਕਿ ਦਿੱਤੀਆਂ ਗਈਆਂ ਕਿ ਉਹ ਕਿਤੇ ਵੀ ਯੋਜ ਕਰ ਸਕਦੇ ਚਾਹ ਕਿ ਇਸ ਪਗਨ ਬਲੰਦੀ ਨੇ ਕਿਹਾ ਸੀ ਕਿ ਪਹਿਲਾਂ ਜਿਹੜਾ ਰਾਵੀ ਤੱਕ ਖੌਂਦ ਤੱਕ ਇਹਦਾ ਪਾਣੀ ਇਕੱਲੇ ਰਾਵੀ ਰਾਵੀ ਦੇ ਵਿਚ 14 ਅਪ੍ਰੈਲ 11 ਲੱਖ ਕਿਉ ਸਿਕ ਪਾਣੀ ਆ ਚੁੱਕਿਆ ਤੇ 1988 ਦੇ ਵਿੱਚ ਜਿਹੜਾ ਪਾਣੀ ਆਇਆ ਸੀਗਾ ਉਹ 11.20 ਲੱਖ ਕਿਉ ਸਿਕ ਪਾਣੀ ਆਇਆ ਸੀਗਾ ਯਾਨੀ ਕਿ 3 ਲੱਖ ਜ਼ਿਆਦਾ ਹੈ ਤੇ ਐਨ ਦੀ ਐਨਡੀਆ ਰਿਪਰਿਜ਼ੈਂਟ 17 ਲੀਮਾ ਨੇ ਪੂਰੇ ਪੰਜਾਬ ਚ ਕਨੈਕਟ ਕੀਤੇ ਗਏ ਹਨ ਤਾਂ ਕਿ ਇਹ ਕੋਈ ਅਲਸ ਖਾਵੀ ਕੱਟਾਂ ਹੁੰਦੀ ਆ ਉਹ ਤੇ ਕਾਬੂ ਪਾਇਆ ਜਾ ਸਕੇ ਹਮ ਸੰਤ ਸਿਚੇਵਾਲ ਵੱਲੋਂ ਵੀ ਇੱਕ ਜੀ ਕਿੱਠੀ ਲਿਖੀ ਗਈ ਆ ਮੋਦੀ ਸਰਕਾਰ ਨੂੰ ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਵਾ ਅਜੇ ਹੀ ਗੱਲ ਕੀ ਕਹੀ ਜਿਹੜਾ ਹਰਪ੍ਰੀਤਾ ਜਿਹੜਾ ਸੰਤ ਸਿਚੇਵਾਲ ਦੇ ਦਿੱਥੇ ਮੋਦੀ ਲਿਖੀ ਉਹਦੇ ਅੰਦਰ ਉਹਨਾਂ ਨੇ ਦੱਸਿਆ ਗਿਆ ਕਿ ਜਿਹੜੇ ਹਰ ਹਰ ਹੈਗੇ ਇਹਨਾਂ ਦਾ ਇੱਕ ਕੌਮੀ ਆਫਰ ਲਾਣਿਆ ਜਾਵੇ ਕਿ ਪੂਰੇ ਇੰਡੀਆ ਰਹਿ ਆਫਤੰਗਿਆਲੀ ਆਫਤ ਬਣੀ ਹੈ ਕਿ ਪੂਰੇ ਆਲਮੋਸਟ ਆ ਸਾਰੇ ਇੰਡੀਆ ਦੇ ਵਿੱਚ ਹੀ ਫਰਾ ਚੱਲਦੇ ਪਏ ਕਿਉਂਕਿ ਕੌਮੇ ਰਾਫ ਨਹੀਂ ਹੋਗਾ ਫਿਰ ਸੈਂਟਰ ਗਵਰਨਮੈਂਟ ਵੀ ਮਦਦ ਕਰਕੇ ਹਾਂ ਕਿ ਸੁਪਾ ਸਰਕਾਰਾਂ ਜਾ ਰਹੀਆਂ ਮਤਲਬ ਇਹ ਪਹੁੰਚਾ ਹਾਂ ਸੁਪਾ ਦੀਆਂ ਸਰਕਾਰਾਂ ਚਾਹੇ ਹਰਿਆਣਾ ਚਾਹੇ ਹਰਿਆਣਾ ਹੋ ਗਿਆ ਨਾ ਚਾਹੇ ਰਾਜਸਥਾਨ ਹੋ ਗਿਆ ਪੰਜਾਬ ਹੋ ਗਿਆ ਜੰਮੂ ਹੋ ਗਿਆ ਵਿਸ਼ਵੀਰ ਹੋ ਗਿਆ ਹਾਸਪੇ ਇਨ ਆਪ ਦੇ ਲੈਵਲ ਤੇ ਹੀ ਕੰਮ ਕਰਦੇ ਪਹਿਲਾਂ ਇਹਦੇ ਨਾਲ ਕੀ ਹੋਊਗਾ ਕਿਦਰ ਸੈਂਟਰ ਗਵਰਨਮੈਂਟ ਤੋਂ ਹੈਲਪ ਮੈਨੇਜ ਸ਼ੁਰੂ ਹੋ ਜੇ ਨਾ ਹਾਂ ਜਿਵੇਂ 8 ਜਿਹੜਾ ਜਿਹੜੇ ਹੜ ਦਾ ਜਿਹੜਾ ਪ੍ਰਭਾਵਤਾ ਉਹਦੀ ਹੜਾਂ ਦੀ ਰਿਪੋਰਟ ਦੇ ਵਿੱਚ 8 ਜਲੇ ਆਏ ਨੇ ਇਹ ਦੇਖ ਲੈ ਜੀ ਜਿਸ ਦੇ ਵਿੱਚ ਗੱਲ ਕਰ ਲਈਏ ਆਪਾਂ ਪਾਣੀ ਦਾ ਪੱਧਰ ਜਿਹੜਾ ਸਭ ਤੋਂ ਵੱਧਾ ਅਸੀਂ ਗੱਲ ਕਰਦੇ ਜਿਸ ਕਾਰਨ ਮੁਹਾਲੀ ਪਟਿਆਲਾ ਸੰਗਰੂਰ ਅਤੇ ਮਾਨਸਾ ਨੂੰ ਹੁਣ ਚੇਤਾਵਨੀ ਜਾਰੀ ਕਰ ਦਿੱਤੀ ਹੈ ਉਹਨਾਂ ਨੇ ਕਿਉਂਕਿ ਇਹ ਜਿਹੜਾ ਕੱਗਰ ਕੱਗਰ ਦੇ ਵਿੱਚ ਪਾਣੀ ਦਾ ਜਿਹੜਾ ਵਹਾਜ ਦਾ ਬਹੁਤ ਜ਼ਿਆਦਾ ਤੇਜ਼ ਹੋ ਗਿਆ ਇਹਦੇ ਵਿੱਚ ਜਿਹੜੇ ਮਾਨਸਾ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਸੰਗਰੂਰ ਤੇ ਪਟਿਆਲਾ ਇਹ ਤਾਂ ਮੋਹਾਲੀ ਇਹ ਤਾਂ ਹੈਗੇ ਚਤਾਵੀਆਂ ਦੀਆਂ ਹਾਂਜੀ ਇੱਕ ਹੋਰ ਵੀ ਨੇ ਕਰਤਾਰਪੁਰ ਹੋ ਗਿਆ ਪਠਾਨਕੋਟ ਆਮ ਸਾ ਤੰਤਰ ਕਪੂਥਲਾ ਫਿਰੋਜ਼ਪੁਰ ਤੇ ਫਾਜ਼ਿਲਕਾ ਇਹ ਜੇ ਬਾਰਡਰ ਇਜ਼ ਇਨ ਆਪਕਾ ਅਜਾਦੇ ਪ੍ਰਭਾਵਿਤ ਹੋਏ ਨੇ ਤੇ ਜਿਹੜਾ ਫਿਰੋਜ਼ਪੁਰ ਇਹ ਜਿਹੜਾ ਬਾਟਰ ਹੈਗਾ ਤਕਰੀਬਨ ਡੱਬ ਚੁੱਕਿਆ ਇਸ ਟਾਈਮ ਪਾਣੀ ਦੇ ਇੰਨਾ ਪਾਣੀ ਉੱਥੇ ਆ ਚੁੱਕਿਆ ਆ ਟਟਪੜ ਦਾ ਦਾਸਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁਕਾ ਆ ਰੁਕਿਆ ਉਥੇ ਰਾਹਤ ਗਿਰਿਆ ਟੀਮਾਂ ਲੱਗੀਆਂ ਹੋਈਆਂ ਨੇ ਸਸਤਾ ਵੀ ਪੁਆਇੰਟ ਰਹੀ ਹੈ ਬਹੁਤ ਸਸਤਾ ਪੜਾ ਹੈ ਸੈਦੋ ਕੁਝ ਖਵਾ ਦੇਖਿਆ ਵੀ ਕਾਫੀ ਸਸਤਾ ਪਾ ਹਾਂ ਪਸ਼ੂਆਂ ਦੇ ਪਸ਼ੂ ਜਿਹੜੇ ਉਹਨਾਂ ਦੇ ਘਰਾਂ ਦੇ ਪਿਆਰਾ ਹੋਰਾਂ ਲੈ ਕੇ ਆ ਰਹੇ ਨੇ ਲੈ ਕੇ ਵੀ ਜਾ ਰਹੇ ਨੇ ਔਰ ਸੁਰੱਖਤ ਥਾਂ ਤੇ ਵੀ ਕੱਢੇ ਜਾ ਰਹੇ ਨੇ ਲੋਕਾਂ ਨੂੰ ਪਰ ਕੁਝ ਲੋਕ ਜਾਣਾ ਨਹੀਂ ਚਾਹਦੇ ਵਾ ਅੱਜ ਹੀ ਕੱਲ੍ਹ ਦਲਚਸਪ ਪਈ ਸੀ ਕਿ ਉਹ ਕਹਿੰਦੇ ਸੀ ਕਿ ਜਿਹੜੇ ਦਰਿਆ ਦੇ ਵੈਪੈਟ ਨੇ ਉਹ ਖਾਲੀ ਘਰ ਦੋ ਤੁਸੀਂ ਆਹਦਾ ਮਾਲ ਜੋ ਵੀ ਹੈਗਾ ਪੁਨਾਲ ਲੈਦਾ ਹੈ ਸਾਰਾ ਕੋ ਲੈ ਕੇ ਸਮਾਨ ਸ਼ਹਾਦਤ ਜਾਣ ਤਾਂ ਪਜਾ ਉਹ ਸ਼ੱਕ ਨਹੀਂ ਰਹੇ ਕਿ ਉਹ ਕਹ ਰਿਹਾ ਕਿ ਨਹੀਂ ਛੱਡ ਕੇ ਜਾਣਾ ਕਈ ਵੰਦਾ ਪਵਿੱਤਰ ਕੇ ਸੀਗੇ ਦੇਖਣ ਬਿਲਕੁਲ ਸੌ ਘਰ ਇੱਕ ਇਦਾਂ ਦਾ ਇੱਕ ਜਿਹਾ ਸਤਲੁਜ ਦਰਿਆ ਦੀ ਜਿਹੜਾ ਪੈਚੀ ਬੈਠਾ ਵਿੱਚ ਬੈਠਾ ਉਹਨਾਂ ਨੇ ਗੱਲਬਾਤ ਵੀ ਕੀਤੀ ਆਪਣੀ ਟੀਮ ਵੀ ਪਹੁੰਚੀ ਉੱਥੇ ਉਹ ਕਹਿੰਦੇ ਕਿ ਨਹੀਂ ਇਹ ਹੂੰ ਤਾਂ ਇੱਥੇ ਇੱਥੇ ਵੀ ਹੈਲਪ ਕਰ ਹਣੀਆਂ ਕੰਨੀਆਂ ਲੋਕਾਂ ਦੇ ਨਾਲ ਜਿਹੜੇ ਜਿੱਥੇ ਹੁਣ ਹੜਾ ਆਏ ਹੋਏ ਨੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਹੈਗੀਆਂ ਵੀਡੀਓ ਉਹ ਗੱਲਬਾਤ ਕਰਦੇ ਪਹਿਲੇ ਕਿ ਉਹ ਕਦੇ ਸਾਲ ਨੂੰ ਇਹ ਚੀਜ਼ ਦਾ ਡਰ ਨਿਕਲੇ ਹੋਇਆ ਹਮਲ ਦੇ ਵਿੱਚੋਂ ਉਹ ਤੈਰਨਾ ਜਾਣਦੇ ਸੀ ਸਵਿਮਿੰਗ ਜਾਣਦੇ ਤਾਂ ਦਾ ਨਿਕਲੇ ਹੋਇਆ ਨਾਲ ਪਰ ਇਹ ਤਾਂ ਹੈ ਤਾਂ ਦੇਖੋ ਨੁਕਸਾਨ ਇਹਦਾ ਦਾ ਨਿਕਲੇ ਹੋਇਆ ਪਦਰੇ ਪਸ਼ੂ ਆਗੇ ਉਹ ਕਵੇਂ ਆ ਤਾਕੀ ਪਾਂ ਤੋਤੇ ਮੰਨਦੇ ਕਿ ਪਸ਼ੂ ਤੈਰ ਲੈਂਦੇ ਆ ਹੂੰ ਤੈਰ ਲੈਂਦੇ ਆ ਉਹ ਨਾਲੇ ਅਜ ਡੈਰ ਜਾਣਗੇ ਪਰ ਉਹ ਬੰਨੇ ਹੋਏ ਆ ਤਾਂ ਕਰਕੇ ਨਾਲੇ ਜਦੋਂ ਨੁਕਸਾਨ ਜ਼ਿਆਦਾ ਹੁੰਦਾ ਹੂੰ ਉਹ ਕਹਿੰਿਆ ਥਾਂ ਤੇ ਵੇਖਿਆ ਕਈ ਪਸ਼ੂ ਜਿਹੜੇ ਬਹੁਤ ਨੁਕਸਾਨ ਲਿ ਗਏ ਨੁਕਸਾਨ ਨੇ ਬਹੁਤ ਚਲ ਹੂੰ ਉਹ ਬੰਨੇ ਹੁੰਦੇ ਕਰਕੇ ਹੂੰ ਜੇਕਰ ਪਸ਼ੂ ਖੋਲ ਖੋਲ ਰੱਖਦੇ ਕੋਲ ਸਕਦੇ ਨੇ ਕਿ ਖੋਲੇ ਹੋਣਗੇ ਤਾਂ ਉਹ ਅੰਦਰ ਪਸ਼ੂ ਤਾਂ ਚੰਦੇ ਨੇ ਕਿ ਉਹ ਦਬਦਾ ਨਹੀਂ ਪਸ਼ੂ ਕੋਈ ਵੀ ਹੂੰ ਇੱਕ ਸਿੱਖ ਸਰਦਾਰ ਹੋ ਲੋ ਜਿਹੜਾ ਇੱਕ ਟ੍ਰੈਕਟਰ ਟਾਈਪ ਦਾ ਜਿਹੜਾ ਇੱਕ ਬੰਬੂ ਘਾਟ ਹਰਬੂ ਕਾਰ ਜਿਹੜਾ ਹਰ ਪੀੜਤਾ ਲਈ ਉਹਨੇ ਬਣਾਇਆ ਹੈ ਵੱਡਾ ਬਹੁਤ ਵੱਡਾ ਬਾਲਾ ਕੰਪਨੀ ਉਹ ਉਹ ਕੀ ਚੀਜ਼ ਹੈ ਕਿਸ ਤਰ੍ਹਾਂ ਕੰਮ ਕਰੇਗਾ ਹਰ ਪੀੜਤਾ ਲਈ ਉਹਦੇ ਬਾਰੇ ਥੋੜੀ ਜਾਣਕਾਰੀ ਇਹ ਹੈ ਕਿ ਉਹ ਜਿਹੜਾ ਸਰਕ ਤੇ ਵੀ ਚੱਲ ਜਾਂਦਾ ਤੇ 100 ਫੁੱਟ ਦੂਂਗੇ ਪਾਣੀ ਦੇ ਵਿੱਚ ਵੀ ਵਧੀਆ ਚੱਲ ਜਾਂਦਾ ਉਹਦੀ ਸਪੀਡ ਤਕਰੀਬਨ ਤਕਰੀਬਨ 30 ਕਿਲੋਮੀਟਰ ਪ੍ਰ ਘੰਟੇ ਦੇ ਹਿਸਾਬ ਨਾਲ ਵੀ ਚੱਲ ਪੈਂਦਾ ਉਹ ਪਾਣੀ ਦੇ ਵਿੱਚ ਪਾਣੀ ਦੇ ਵਿੱਚ ਲੋਕਾਂ ਨੂੰ ਬਚਾਉਣ ਲਈ ਕੰਮ ਆ ਰਿਹਾ ਹੈਗਾ ਦਾਸਨ ਪਹੁੰਚਾਉਣ ਲਈ ਕੰਮ ਆ ਰਿਹਾ ਹੈਗਾ ਤੇ ਉਹਦੇ ਜਿਹੜੇ ਲੋਕ ਡੁੱਬ ਰਹੇ ਨੇ ਜਾਨੀ ਉਹਨਾਂ ਨੂੰ ਬਾਹਰ ਕੱਢਣ ਲਈ ਕੰਮ ਆ ਰਿਹਾ ਹੈ ਇਹ ਨਹੀਂ ਸੰਤੋੜ ਸੰਤਾ ਜਾਦੇ 2 ਕਰੋੜ ਦਾ ਤਕਰੀਬਨ ਇੱਕ ਹਮ 2 3 3 ਮੇਰੇ ਖਿਆਲੋਂ ਤਕਰੀਬਨ 10 ਦੇ ਕਰੀਬ ਜਿਹੜੇ ਹੱਪੀ ਤੋਂ ਦਿੱਤੇ ਗਏ ਥਾਲਪੀ ਤੋਂ ਦਿੱਤੇ ਜਿੱਥੇ ਜ਼ਿਆਦਾ ਪਾਣੀ ਦਾ ਤਾਂ ਆ ਪਾਣੀ ਦੀ ਜ਼ਰਤ ਤੇ ਜ਼ਿਆਦਾ ਟੈਨਸ਼ਨ ਹੈ ਅਮਸਰ ਵਾਲੇ ਏਰੀਏ ਦੇ ਵਿੱਚ ਪਠਾਨਕੋਟ ਇਥੇ ਦੇ ਵਿੱਚ ਫਾਇਦਾ ਹੋਇਆ ਫਾਇਸਾ ਹੋ ਗਿਆ ਇਹਨਾਂ ਜਿਹੜੇ ਉਸੇ ਅਜਨਗਾ ਟਾਈਪ ਹੋ ਗਿਆ ਨਾ ਤੋ ਗੱਲਬਾਤ ਕਰੀਏ ਜੇ ਹੌਣ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਚੇਤਾਵਨੀ ਵੀ جاری ਚੱ ਆ ਰਹੀ ਹੈ ਕਿ ਤਿੰਨ ਦਿਨ ਜਿਹੜਾ ਹਾਈਲਾਈਟ ਤੇ ਦੇ ਲੈ ਕੇ ਤਿੰਨ ਤਰੀਕ ਤੱਕ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਇਹ ਆਲਮੋਸਟ ਸਾਰੇ ਪੰਜਾਬ 'ਚ ਹੋ ਸਕਦੇ ਹੂੰ ਜੇਕਰ ਤੁਸੀਂ ਕਦੇ ਸਫਰ ਕਰਨ ਦੀ ਜਾਂ ਕਿਤੇ ਬਾਹਰ ਅੰਦਰ ਜਾਣ ਦੀ ਸੋਚ ਰਹੇ ਤਾਂ ਦੋ ਤਿੰਨ ਦਿਨ ਲਈ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਹੈ ਕੈਨਸਲ ਕਰ ਦਿਓ ਕਿਉਂਕਿ ਆਪਣਾ ਤੇ ਆਪਣੇ ਪਰਿਵਾਰ ਨੂੰ ਤੁਸੀਂ ਕਿਸੇ ਸਮੇਂ ਵੀ ਖਤਰੇ ਦੇ ਵਿੱਚ ਪਾ ਸਕੋ ਕਿਉਂਕਿ ਸੜਕਾਂ ਦੇ ਬਾਹਰ ਬਹੁਤ ਜ਼ਿਆਦਾ ਪਾਣੀ ਪਾਇਆ ਗਿਆ ਹੈ ਕਿਸੇ ਡਾ ਵੀ ਕੋਈ ਵੀ ਸੜਕਾਂ ਸਲਾਕਾਂ ਟੁੱਟ ਚੁੱਕੀਆਂ ਪੌ ਚੌਕ ਡਾਟ ਵੇ ਨੇ ਸਭ ਤੋਂ ਜ਼ਿਆਦਾ ਨੁਕਸਾਨ ਹਿਮਾਚਲ ਦੇ ਵਿੱਚ ਜਿੰਨੀਆਂ ਸੜਕਾਂ ਨਵੀਆਂ ਬੜੀਆਂ ਸੀਗੀਆਂ ਆਲਮੋਸਟ ਸਾਰੀਆਂ ਦੇ ਉੱਤੇ ਲੈਂਡ ਸਲਾਈਡਿੰਗ ਹੋਈ ਹੈ ਸਾਰੀਆਂ ਹੀ ਬੰਦ ਨੇ ਖਾਸ ਕਰਕੇ ਮੰਦਿਰ ਇਰ ਨੁਕਸਾਨ ਸਭ ਤੋਂ ਜ਼ਿਆਦਾ ਮੰਦਿਰ ਇਰ ਹੋ ਗਿਆ ਮਨੀ ਕਾਂ ਸਾਹਿਬ ਏਰੀਆ ਹੋ ਗਿਆ ਕੁੱਲ ਕੁੱਲੋ ਤੋਂ ਜੋ ਮਨਾਲੀ ਕੋਡ ਦੇ ਉਹ ਇੱਕ ਕਦੇ ਟੁੱਟਿਆ ਨਹੀਂ ਸੀ ਉਹ ਵੀ ਟੁੱਟਣਾ ਸ਼ੁਰੂ ਹੋ ਗਿਆ ਉਹਦੇ ਵਿੱਚ ਵੀ ਐਸਾ ਲਾਰਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ ਦਾ ਬਾਸਾਂ ਉਹਦੇ ਲੈਫਟ ਸਾਈਡ ਉੱਤੇ ਸਾਰੀ ਸੜਕ ਤੇ ਲੈਂਦੇ ਕਿ ਉਹ ਵਿਕਰ ਰੋਕੇ ਆਂਦੇ ਨੇ ਦੇ ਓਕੇ ਹੋ ਜਾਂਦੇ ਰਸਤੇ ਹਾਂ ਲੋਕ ਹੋ ਜਾਂਦੇ ਕਈ ਲੋਕ ਇੱਥੇ ਰੁਕੇ ਹੋ ਕਾਫੀ ਦਿਨ ਤੇ ਫਸੇ ਹੋਏ ਐ ਇੱਥੋਂ ਪੰਜਾਬ ਦੇ ਮੋਕੇ ਚਲੇ ਨਾਲ ਸੰਬੰਧਿਤ ਵੀ ਕੁਝ ਨੌਜਵਾਨ ਸੀ ਉਹਨਾਂ ਦਾ ਕਾਫੀ ਦਿਨਾਂ ਦਾ ਜਿਹੜਾ ਸੰਪਰਕ ਆ ਆਪਣੇ ਪਰਿਵਾਰ ਨਾਲ ਟੁੱਟਿਆ ਹੋਇਆ ਇੱਕ ਮਨੀ ਮਹਿ ਜਿਹੜੇ ਗਏ ਸੀ ਬੰਦੇ ਕੈਸੀ ਕੋਈ ਪਹਿਲਾਂ ਲੌਨ ਨੇ ਮੇਰੇ ਇੱਕ ਗੱਡੀ ਤਾਂ ਨਿਕਲੇ ਇੱਕ ਗੱਡੀ ਫਸੀ ਹੋਈ ਹੈ ਲੋ ਜੀ ਤੋਂ ਅੱਗੇ ਉਹਨਾਂ ਦਾ ਪ੍ਰੋਬਲਮ ਨਾਲ ਸੰਬੰਧ ਵੀ ਟੁੱਟ ਗਿਆ ਕੋਈ ਕਾਲ ਜਾਂ ਫੋਨ ਵੀ ਨਹੀਂ ਹੋ ਰਿਹਾ ਬੱਸ ਹੀ ਹੋਇਆ ਇੱਕ ਜਿਨੋ ਕੋਈ ਇਹ ਹਫ਼ਤਾ ਆਉਂਦੀ ਹੈ ਸਭ ਤੋਂ ਪਹਿਲਾਂ ਬਿਜਲੀ ਬੰਦ ਹੁੰਦੀ ਹੈ ਖਾਸ ਕਰਕੇ ਪਹਾੜੀ ਇਲਾਕੇ ਦੇ ਵਿੱਚ ਬਿਜਲੀ ਬੰਦ ਹੁੰਦੀ ਹੈ ਫਿਰ ਨੈਟਵਰਕ ਜਿਹੜਾ ਹੁੰਦਾ ਆਪਣਾ ਤਾੜਾ ਵਗਦਾ ਇੰਨੀ ਲਾਈਟ ਖਤਮ ਹੋ ਜਾਂਦੀ ਹੈ ਡੀਜੇ ਵਗੈਰਾ ਜਾ ਨਹੀਂ ਸਕਦਾ ਹੁੰਦਾ ਕੱਠਿਆਂ ਤੋਂ ਬਿਨਾਂ ਤਾਂ ਕਰ ਕੋਈ ਨੈਟਵਰਕ ਜਿਹੜਾ ਹੁੰਦਾ ਟੁੱਟਿਆ ਬਾਰੀ ਟੁੱਟ ਗਿਆ ਐਤ ਸੇ ਇਹ ਵੀ ਹੁੰਦਾ ਕਈ ਜਗ੍ਹਾ ਤੇ ਕੀ ਘੱਟ ਤੇ ਹੈਗੇ ਆ ਕਿ 24 ਘੰਟਿਆਂ ਦੇ ਵਿੱਚ ਕੋਸ ਸਮੇਂ ਲਈ ਸਿਰਫ ਜਾਰੇ ਕਾਲ ਕਰਨ ਦੀ ਸੇਵਾ ਤੋਂ ਲੈ ਕੇ 7 ਵਜੇ ਤੱਕ ਇੱਕ ਘੰਟੇ ਲਈ ਇਹੰਗ ਦੇਣ ਦੇ ਵਿੱਚ ਉਹ ਡੀਜ਼ਲ ਉਹਨਾਂ ਕੋ ਬਚਾ ਕੇ ਰੱਖ ਦੇ ਕਿ ਇੱਕ ਘੰਟੇ ਲਈ ਲੋਕ ਆਪਣੇ ਚੌਂਨ ਵਾਲੇ ਨੂੰ ਕਾਲ ਨਾ ਕਰ ਸਕਣ ਕਰ ਸਕਣ ਸੋ ਧੰਨਵਾਦ ਮੈਂ ਪੀਤੀ ਤੁਸੀਂ ਜੁੜਿਓ ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਈ ਆਪਾਂ ਜੋਰ ਦਰਸ਼ਕਾਂ ਦੇ ਨਾਲ ਸਹੀ ਕਰ ਤੁਹਾਡਾ ਧੰਨਵਾਦ ਸਾਂ ਸੋ ਦਰਸ਼ਕ ਜਿੰਨੇ ਵੀ ਸਾਡੇ ਨਾਲ ਜੁੜਿਆ ਹੜ ਪੀੜਤਾਂ ਦੇ ਲਈ ਜਿਹੜਾ ਸੰਸਥਾਵਾਂ ਵੀ ਜਾ ਰਹੀਆਂ ਨੇ ਆਪਣੇ ਤੌਰ ਤੇ ਵੀ ਤੁਸੀਂ ਕਰ ਰਹੇ ਕੋਸ਼ਿਸ਼ ਕਰੋ ਕਿ ਜਿੱਥੇ ਜ਼ਰੂਰਤਾਂ ਉਹਤੇ ਹੀ ਜਿਹੜੇ ਵਸਤਾ ਕੋਈ ਵੀ ਵਸਤਾ ਚਾਹੇ ਅਪਚਾਰਾ ਚਾਹੇ ਉਹ ਰਾਸ਼ਨਾ ਕਿਸੇ ਤਰ੍ਹਾਂ ਦੇ ਵੀ ਮਦਦ ਦਾ ਉਹ ਤੁਸੀਂ ਮਦਦ ਵਾਲੇ ਪੱਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ ਕਿਉਂਕਿ ਰਾਸਤੇ ਦੇ ਵਿੱਚ ਇਹਨਾਂ ਤਰ੍ਹਾਂ ਦੇ ਵਿੱਚ ਹੋਰ ਤਰ੍ਹਾਂ ਦੀਆਂ ਬਹੁਤ ਜਿਹੜੀਆਂ ਸ਼ਰਾਰਤਾਂ ਵੀ ਚੱਲ ਪੈਂਦੀਆਂ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹ ਲੋੜ ਵਾਲਾ ਸਮਾਨ ਉਹਨਾਂ ਤੱਕ ਨਹੀਂ ਪਹੁੰਚਦਾ ਸੋ ਇਹ ਗੱਲ ਦਾ ਜ਼ੋਰਤਿਆਂ ਰੱਖਿਆ ਜਾਵੇ ਸਾਡੇ ਇੱਕ ਗੱਲ ਤਾਂ ਜ਼ਰੂਰ ਆ ਜਦੋਂ ਵੀ ਕਿਤੇ ਆਫਤ ਆਈ ਤਾਂ ਸਾਡੇ ਪੰਜਾਬੀਆਂ ਨੇ ਹੱਸ ਕੇ ਕਬੂਲ ਕੀਤਾ ਤੇ ਹੱਸ ਕੇ ਉਹਦਾ ਜਿਹੜਾ ਟੱਟ ਕੇ ਮੁਕਾਬਲਾ ਕੀਤਾ ਸੋ ਹਿੰਮਤੇ ਨੇ ਬਹੁਤ ਜਿਹੜੇ ਹਿੰਮਤ ਵਾਲੇ ਨੇ ਸੋ ਬਹੁਤ ਹੈ ਪੰਜਾਬ ਦੇ ਵਾਸਤੇ ਪੰਜਾਬੀ ਐਸੇ ਕਰਕੇ ਕੋਈ ਵੀ ਆਪਤ ਜਦੋਂ ਵੀ ਪੰਜਾਬ ਤੋਂ ਦੇਤਾਂ ਨੂੰ ਹੱਸ ਕੇ ਤਾਲ ਦੇਣੇ ਗੁਰੂਆਂ ਪੀਰਾਂ ਦੀ ਕਿਰਤ ਦੀ ਧਰਤੀ ਆ ਸੋ ਐਸੇ ਤਰ੍ਹਾਂ ਹੀ ਸਾਡਾ ਪੰਜਾਬ ਜਿਹੜਾ ਚਾਹੇ ਉਹ ਲਹਿੰਦਾ ਪੰਜਾਬ ਚਾਹੇ ਆਪਣਾ ਪੰਜਾਬ ਉਹ ਹਸਦਾ ਹੀ ਹੱਸਦਾ ਤੇ ਵਸਦਾ ਰਹੇ ਸੋ ਬਹੁਤ ਬਹੁਤ ਧੰਨਵਾਦ ਕਰਮਾ ਲਾ ਗਿਆ ਅਗਰੇ ਅਪਡੇਟ ਦੇ ਨਾਲ ਸੱਚੀ ਕਾਲ ਜੀ